ਹਾਂ। ਇੱਕ ਵਾਰੀ ਆਵਾਜ਼ ਜ਼ਰੂਰ ਚੈੱਕ ਕਰ ਲਿਓ ਪਲੀਜ਼। ਤਾਂ ਇੱਕ ਵਾਰੀ ਆਵਾਜ਼ ਦਾ ਆਪਾਂ ਨੂੰ ਪਤਾ ਲੱਗ ਜੇ ਜੀ।
ਲਾਈਵ ਹੈ ਤਾਂ ਹੈ ਨਹੀਂ ਕਿਤੇ।
ਇੱਕ ਵਾਰੀ ਆਵਾਜ਼ ਜ਼ਰੂਰ ਚੈੱਕ ਕਰ ਲਿਓ।
ਲਾਈਵ ਹੋਇਆ ਨਹੀਂ।
Breaking news, Dream 11 के ड्रीम धमाल वीक में।
ਲਾਈਵ।
ਹੈਲੋ, ਹੈਲੋ, ਹੈਲੋ। ਹਾਂਜੀ, ਸਾਰੇ ਦੋਸਤਾਂ ਦਾ Punjab de Heere ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤਾਂ ਦਾ Punjab de Heere ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। Punjab de Heere ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਇੱਕ ਵਾਰੀ ਇਹ ਚੈੱਕ ਕਰ ਲਿਓ ਮਾੜਾ ਜਿਹਾ ਵੀ ਆਪਣਾ ਠੀਕ ਆ। 7 ਵਜੇ ਸਟਾਰਟਿੰਗ। ਸੋ ਜਿੰਨੇ ਵੀ ਦੋਸਤ ਆਪਣੇ ਨਾਲ ਜੁੜੇ ਨੇ, ਆਪਾਂ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰ ਦਈਏ। ਤਾਂ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਆਵਾਜ਼ ਠੀਕ ਆ ਰਹੀ ਆ, ਤਾਂ ਜ਼ਿਆਦਾ ਉੱਚੀ ਬੋਲਣ ਦੀ ਆਪਾਂ ਨੂੰ ਜ਼ਰੂਰਤ ਤਾਂ ਨਹੀਂ ਪੈਣੀ। ਸੋ ਅੱਜ ਆਪਾਂ ਦੋ ਤਿੰਨ ਵਿਸ਼ਿਆਂ ਤੇ ਗੱਲ ਕਰਾਂਗੇ। ਵਿਸ਼ੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਤੇ ਮੇਰੇ ਲਵੇ ਦੋ ਫਰਦਾਂ ਨੇ ਇਸ ਟਾਈਮ, ਤਾਂ ਆਪਾਂ ਸਾਨੂੰ ਲਾਈਵ ਪ੍ਰੂਫ ਦਿਖਾਵਾਂਗੇ। ਬਹੁਤ ਦੋਸਤ ਕਹਿ ਰਹੇ ਸੀ ਕਿ ਅਸੀਂ ਨੇ ਇੱਕ ਪਹਿਲਾਂ ਫਰਦ ਘਰ ਬੈਠ ਕੇ Download ਤੁਸੀਂ ਫਰਦ ਕਰੋ। ਉਹ ਕਈ ਦੋਸਤਾਂ ਦੇ ਕਮੈਂਟ ਤੇ ਕਿ ਬਾਈ ਜੀ ਸਾਡੀ ਫਰਦ Download ਨਹੀਂ ਹੋ ਰਹੀ। ਇੱਕ ਅਸੀਂ ਹੋਰ ਖੁਦ ਐਕਸਪੈਰੀਮੈਂਟ ਕਰਕੇ ਦੇਖਿਆ, ਪੁਰਾਣੀ ਤੋਂ ਪੁਰਾਣੀ ਫਰਦ ਅਸੀਂ Download ਕਿਵੇਂ ਕਰ ਸਕਦੇ ਹਾਂ। ਜਿਹੜੀ ਸਾਡੀ ਪੁਰਾਣੀ ਫਰਦ ਆ, ਇਹ ਮੇਰੇ ਲਈ ਇੱਕ ਪੁਰਾਣੀ ਫਰਦ ਆ ਇਸ ਟਾਈਮ, ਤੇ ਇਹ ਹੈਗੀ ਆ ਪੁਰਾਣੀ ਫਰਦ ਤੇ ਇਹ ਹੈਗੀ ਆ ਨਵੀਂ, ਜਿਹੜੀਆਂ ਆਪਾਂ ਆਮ ਰੂਟੀਨ ਦੇ ਵਿੱਚ। ਇਹਦਾ ਵੈਸੇ ਗ੍ਰੀਨ ਕਲਰ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਹਾਂ, ਜਿਹੜਾ ਗ੍ਰੀਨ ਜੇ ਕਲਰ ਚ ਆ ਰਹੀ ਹੈ, ਸੇਮ ਪੈਟਰਨ ਆ ਤਕਰੀਬਨ ਆਲ ਪੰਜਾਬ ਦੇ ਵਿੱਚ। ਤਾਂ ਮੈਨੂੰ ਲੱਗਦਾ ਵੀ ਕਿਤੇ ਸ਼ਾਇਦ ਇਹ ਚੇਂਜ ਨਾ ਹੋਵੇ, ਤਕਰੀਬਨ ਮੋਸਟਲੀ ਸੇਮ ਹੀ ਪੈਟਰਨ ਹੈ। ਸੋ ਇਹ ਦੋਵੇਂ ਵਿਸ਼ੇ ਮਤਲਬ ਬਹੁਤ ਜ਼ਿਆਦਾ ਹੀ ਇੰਪੋਰਟੈਂਟ ਨੇ। ਮੈਂ ਇੱਕ ਸਾਈਡ ਵੀ ਲਿਖੀ ਬੈਠਾ ਤੇ ਤੁਸੀਂ ਸਾਰੇ ਵਿਸ਼ੇ ਵੀ ਇੱਥੇ ਦੇਖ ਰਹੇ ਹੋ। ਮੈਂ ਤਕਰੀਬਨ ਇੱਥੇ 9-10 ਵਿਸ਼ੇ ਲਿਖੇ ਨੇ।
ਤਾਂ ਜਿੰਨੇ ਵੀ ਦੋਸਤ ਜੁੜੇ ਨੇ ਜਾਂ ਇਨ ਫਿਊਚਰ ਜੁੜ ਰਹੇ ਨੇ, ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਨੰਬਰ 2 ਤੇ ਜਿੰਨੇ ਵੀ ਤੁਹਾਡੇ ਕਮੈਂਟ ਆ ਰਹੇ ਨੇ, ਤੇ ਥੋੜਾ ਜਿਹਾ ਸਾਨੂੰ ਟਾਈਮ ਦੇ ਦਿਓ, ਕਿਉਂਕਿ ਤੁਸੀਂ ਖੁਦ ਵੀ ਦੇਖ ਸਕਦੇ ਹੋ ਕਮੈਂਟ ਬਹੁਤ ਜ਼ਿਆਦਾ ਨੇ। ਹਰ ਇੱਕ ਕਮੈਂਟ ਦਾ ਅਸੀਂ ਇੱਕ ਦਿਨ ਛੱਡ ਕੇ ਵੀਡੀਓ ਪਾ ਰਹੇ ਹਾਂ। ਅੱਜ ਮੇਰਾ ਲਾਈਵ ਹੋਣ ਦਾ ਇੱਕ ਛੋਟਾ ਜਿਹਾ ਮਕਸਦ ਸੀ ਕਿ ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਨਾਲ ਮਤਲਬ ਸ਼ੇਅਰ ਕਰਾਂ, ਸਾਂਝੀਆਂ ਕਰਾਂ, ਤਾਂ ਜਿਨ੍ਹਾਂ ਦੀ ਸਾਨੂੰ ਰੂਟੀਨ ਦੇ ਵਿੱਚ ਜ਼ਰੂਰਤ ਹੈ। ਵੈਸੇ ਤਾਂ ਰੂਟੀਨ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਵੀ ਮਿਲਣ ਤਾਂ ਬੈਸਟ ਹੈ, ਪਰ ਬਟ ਫੇਰ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀ ਕਿ ਪਹਿਲਾਂ ਆਪਾਂ ਇੱਕ ਜੋ ਮੇਨ ਧੁਰਾ ਜਾਂ ਮੇਨ ਫੋਕਸ ਦੀ ਗੱਲ ਕਰੀਏ, ਫਰਦ ਤੇ ਗੱਲ ਕਰੀਏ ਕਿ ਅਸੀਂ ਜਿਹੜੀ ਨਵੀਂ ਫਰਦ ਆ ਇਹ ਤਾਂ Download ਕਰ ਲੈਣਾ, ਪਰ ਜਿਹੜੇ ਸਾਡੇ ਬਜ਼ੁਰਗਾਂ ਦੀ ਜਾਂ ਆਪਾਂ ਮੇਰੇ ਦਾਦਾ ਜੀ ਦੀ ਗੱਲ ਕਰੀਏ ਜਾਂ ਪੜਦਾਦਾ ਜੀ ਦੀ ਗੱਲ ਕਰੀਏ, ਜਿਹੜੀ ਉਹਨਾਂ ਦੇ ਨਾਂ ਤੇ ਪ੍ਰਾਪਰਟੀ ਆ, ਉਹ ਅਸੀਂ ਫਰਦ ਕਿਵੇਂ Download ਕਰ ਸਕਦੇ ਹਾਂ। ਕਈ ਵੀਰ ਜਿਵੇਂ ਰੂਟੀਨ ਦੇ ਵਿੱਚ ਨਵੀਂ ਫਰਦ ਆ ਜੋ ਮੈਂ ਰੱਖੀ ਬੈਠਿਆ ਇਸ ਟਾਈਮ ਹੱਥ ਦੇ ਵਿੱਚ, ਨਵੀਂ ਫਰਦ ਵੀ ਉਹਨਾਂ ਕੋਲੋਂ Download ਨਹੀਂ ਹੋ ਰਹੀ। ਉਹ ਕਿਉਂ ਨਹੀਂ ਹੋ ਰਹੀ? ਉਹਦੀਆਂ ਦੋ ਤਿੰਨ ਗਲਤੀਆਂ ਨੇ ਜੋ ਤੁਸੀਂ ਹਮੇਸ਼ਾ ਕਰਦੇ ਆ ਰਹੇ ਹੋ। ਠੀਕ ਆ, ਜਦੋਂ ਤੁਹਾਨੂੰ ਉਸ ਚੀਜ਼ ਬਾਰੇ ਪਤਾ ਨਹੀਂ ਹੁੰਦਾ ਫਿਰ ਸਾਡੀ ਉਹ ਗਲਤੀ ਤੇ ਗਲਤੀ ਹੋ ਜਾਂਦੀ ਆ। ਜਾਂ ਕਈ ਵਾਰੀ ਅਸੀਂ ਨੇ ਫਰਦ ਦੇਖਣੀ ਹੁੰਦੀ ਆ ਕਿ ਹਾਂ ਮੈਂ ਜਸਟ ਇੱਕ ਰਿਕਾਰਡ ਦੇ ਲਈ ਆਪਣੀ ਫਰਦ ਨੂੰ Download ਕਰਨਾ ਹੁੰਦਾ, ਸਾਨੂੰ ਫਿਰ ਵੀ ਦਫ਼ਤਰਾਂ ਦੇ ਮਤਲਬ ਭੀੜ ਦੇ ਵਿੱਚ ਜਾਣਾ ਪੈਂਦਾ, ਉੱਥੇ ਟੋਕਨ ਲੈਣੇ ਪੈਂਦੇ ਨੇ, ਫਿਰ ਕਿਤੇ ਜਾ ਕੇ ਸਾਡਾ ਨੰਬਰ ਆਉਂਦਾ। ਹੁਣ ਆਪਾਂ ਮੇਨ ਫੋਕਸ ਕਰੀਏ ਆਪਣਾ ਕਿ ਤੁਸੀਂ ਘਰ ਬੈਠ ਕੇ ਫਰਦ ਕਿੰਨੀ ਵੀ ਪੁਰਾਣੀ ਆ, ਕਿੰਨੀ ਵੀ ਨਵੀਂ ਆ, ਉਹ ਤੁਸੀਂ ਸਕਿੰਟਾਂ ਦੇ ਵਿੱਚ Download ਕਰ ਸਕਦੇ ਹੋ। ਕਿ ਇੱਕ ਛੋਟਾ ਜਿਹਾ ਬੱਚਾ ਵੀ ਹੋਵੇ 5-7 ਸਾਲ ਦਾ, ਜੇਕਰ ਉਹਨੂੰ ਅਸੀਂ ਗਾਈਡ ਕਰੀਏ ਤਾਂ 100% ਹੈ ਕਿ ਬੱਚਾ ਵੀ Download ਫਰਦ ਨੂੰ ਕਰ ਸਕਦਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੇ ਇੱਕ ਸਾਈਟ ਆ, ਜਦੋਂ ਤੁਸੀਂ Chrome, Mozilla, ਚਾਹੇ ਤੁਹਾਡੇ ਕੋਲ ਲੈਪਟਾਪ ਆ, ਫੋਨ ਆ ਜਾਂ PC ਦੀ ਗੱਲ ਕਰੀਏ, ਤੁਸੀਂ ਨੇ ਸਭ ਤੋਂ ਪਹਿਲਾਂ ਕੀ ਕਰਨਾ, ਇੱਕ ਸਾਈਟ ਤੇ ਜਾਣਾ। ਜਦੋਂ Chrome ਦੇ ਜਾਂ ਬਰਾਊਜ਼ਰ ਜਾਂ Mozilla ਦੇ ਵਿੱਚ ਅਸੀਂ ਚਲੇ ਗਏ, ਅਸੀਂ ਨੇ plrs.org.in, ਜਦੋਂ ਅਸੀਂ ਨੇ ਇਹ ਸਾਈਟ ਭਰਤੀ ਤਾਂ ਫਿਰ ਸਾਡੇ ਕੋਲ ਇਦਾਂ ਦਾ ਇੱਕ ਬਾਕਸ ਆ ਜਾਊਗਾ ਗ੍ਰੀਨ, ਇੱਕ ਗ੍ਰੀਨ ਬਾਕਸ ਆ ਜਾਏਗਾ ਬਣਿਆ ਹੋਇਆ ਜਿਹਦੇ ਉੱਪਰ ਫਰਦ ਲਿਖਿਆ ਹੋਊਗਾ। ਜਦੋਂ ਇਹ ਸਾਡੇ ਕੋਲ ਬਾਕਸ ਆ ਗਿਆ, ਉਸ ਤੋਂ ਬਾਅਦ ਜਦੋਂ ਅਸੀਂ ਇਸ ਫਰਦ ਦੇ ਉੱਪਰ, ਇਸ ਬਾਕਸ ਦੇ ਉੱਪਰ ਕਲਿੱਕ ਕਰਾਂਗੇ, ਜਦੋਂ ਅਸੀਂ ਨੇ ਕਲਿੱਕ ਕੀਤਾ ਇਹਨੂੰ, ਤਾਂ ਉਸ ਤੋਂ ਬਾਅਦ ਅੱਗੇ ਲੈਫਟ ਸਾਈਡ ਤੇ ਇੱਕ ਡਾਟਾ ਆ ਜਾਏਗਾ ਕਿ ਮੁੱਖ ਪੰਨਾ। ਜਦੋਂ ਮੁੱਖ ਪੰਨਾ ਆ ਗਿਆ, ਰਾਈਟ ਸਾਈਡ ਤੇ ਜਿੱਥੇ ਮੈਂਨੇ ਇਹ ਸੰਬੰਧੀ ਸ਼ਬਦ ਲਿਖਿਆ ਹੋਇਆ, ਸੋ ਇੱਥੇ ਇੱਕ ਦੋ ਭਾਸ਼ਾਵਾਂ ਆਉਣਗੀਆਂ, ਇੱਕ ਇੰਗਲਿਸ਼, ਦੂਜੀ ਪੰਜਾਬੀ। ਦੋਨੇ ਭਾਸ਼ਾ ਦੇ ਵਿੱਚ ਇਹ ਆਪਣਾ ਰਿਕਾਰਡ ਸ਼ੋ ਹੋ ਰਿਹਾ, ਚਾਹੇ ਤੁਸੀਂ ਇੰਗਲਿਸ਼ ਵਿੱਚ Download ਕਰੋ, ਚਾਹੇ ਪੰਜਾਬੀ ਦੇ ਵਿੱਚ Download ਕਰੋ। ਸੋ ਆਪਾਂ ਸਾਰੀ 20-25 ਮਿੰਟ ਲਾਈਵ ਹੋਵਾਂਗੇ। ਸੋ 20-25 ਮਿੰਟ ਹੀ ਇੱਕ ਇੱਕ ਤੁਹਾਡਾ ਸੈਕਿੰਡ ਸਾਡੇ ਲਈ ਬਹੁਤ ਕੀਮਤੀ ਆ। ਸੋ ਐਂਡ ਤੱਕ ਬਣੇ ਰਹਿਣਾ, ਬਹੁਤ ਇੰਪੋਰਟੈਂਟ ਤੁਹਾਨੂੰ ਇਹ ਜਾਣਕਾਰੀ ਮਿਲੇਗੀ। I hope, ਮੈਂ ਆਸ ਕਰਦਾ ਕਿ ਤੁਸੀਂ ਜੁੜੇ ਵੀ ਰਹੋਗੇ ਤੇ ਜਾਣਕਾਰੀ ਜੇ ਵਧੀਆ ਲੱਗੀ ਤਾਂ ਨਾਲ ਆਉਂਦੇ ਕਮੈਂਟ ਤੇ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਜੁੜ ਰਹੇ ਹੋ, ਉਹ ਏਰੀਆ ਪਲੀਜ਼ ਸਾਨੂੰ ਮੈਂਸ਼ਨ ਕਰਨ ਦੀ ਜ਼ਰੂਰ ਖੇਚਲਾ ਕਰਿਓ, ਆਪਣਾ ਏਰੀਆ ਲਿਖਣ ਦੀ ਜ਼ਰੂਰ ਖੇਚਲਾ ਕਰਨੀ ਆ। ਸੋ ਜਦੋਂ ਆਪਾਂ ਉਸ ਪੈਟਰਨ ਤੋਂ ਅੱਗੇ ਚੱਲਾਂਗੇ, ਜਦੋਂ ਅਸੀਂ ਮੁੱਖ ਪੰਨੇ ਦੀ ਗੱਲ ਕਰ ਰਹੇ ਹਾਂ, ਇੰਗਲਿਸ਼, ਪੰਜਾਬੀ ਭਾਸ਼ਾ, ਜਿਹੜੀ ਮਰਜ਼ੀ ਲੈਂਗੁਏਜ ਸਿਲੈਕਟ ਕਰ ਲਓ। ਜਦੋਂ ਅਸੀਂ ਨੇ ਉਹ ਲੈਂਗੁਏਜ ਸਿਲੈਕਟ ਕਰ ਲਈ ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਫਿਰ ਤੁਹਾਡੇ ਲਈ ਉਹ ਮੰਗੇਗਾ ਵੀ ਹਾਂ, ਤੁਸੀਂ ਆਪਣੀ ਫਰਦ ਕੱਢਣੀ ਆ, ਜ਼ਿਲ੍ਹਾ, ਤਹਿਸੀਲ, ਪਿੰਡ ਤੇ ਸਾਲ। ਜ਼ਿਲ੍ਹਾ, ਤਹਿਸੀਲ, ਪਿੰਡ ਤੇ ਸਾਲ। ਜਦੋਂ ਇੱਥੋਂ ਅਸੀਂ ਆਪਣੇ ਜ਼ਿਲ੍ਹਾ ਸਿਲੈਕਟ ਕਰ ਲਿਆ, ਤਹਿਸੀਲ ਸਿਲੈਕਟ ਕਰ ਲਈ, ਪਿੰਡ ਸਿਲੈਕਟ ਕਰ ਲਿਆ, ਸਾਲ ਸਿਲੈਕਟ ਕਰ ਲਿਆ। ਹੁਣ ਇੱਥੇ ਦੋ ਗੱਲਾਂ ਨੇ ਜੋ ਬਹੁਤ ਹੀ ਇੰਪੋਰਟੈਂਟ ਤੇ ਬਹੁਤ ਹੀ ਧਿਆਨ ਦੇਣ ਵਾਲੀਆਂ ਨੇ। ਉਹ ਦੋ ਗੱਲਾਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਮੈਂ ਸਿਰਫ ਤੁਹਾਡੇ 2 ਮਿੰਟ ਲਵਾਂਗਾ ਤੇ ਆਪਣਾ ਇੱਕ ਟੈਲੀਗ੍ਰਾਮ ਤੇ ਗਰੁੱਪ ਬਣਿਆ ਹੋਇਆ। ਜੇਕਰ ਤੁਹਾਨੂੰ ਲੱਗਦਾ ਵੀ ਜਿਹੜੀ ਅਸੀਂ ਇੱਕ ਦਿਨ ਛੱਡ ਕੇ ਡੇਲੀ 5 ਤੋਂ 6 ਦੇ ਵਿੱਚ ਵੀਡੀਓ ਪਾ ਰਹੇ ਹਾਂ, ਜੇਕਰ ਤੁਹਾਨੂੰ ਨਹੀਂ ਮਿਲ ਰਹੀ ਤਾਂ ਪਲੀਜ਼ ਸਾਡੀ ਹੰਬਲ ਰਿਕਵੈਸਟ ਆ, ਹੱਥ ਜੋੜ ਕੇ ਜਿੰਨੇ ਵੀ ਭੈਣ ਭਰਾ ਜੁੜੇ ਨੇ, ਤਾਂ ਟੈਲੀਗ੍ਰਾਮ ਤੇ ਗਰੁੱਪ ਆ Punjab de heere 1 ਜ਼ਮੀਨ ਫਰਦ ਸੰਬੰਧੀ ਜਾਣਕਾਰੀ, ਤਾਂ ਇਹਨੂੰ ਜੁਆਇਨ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਨੂੰ ਹਰ ਰੋਜ਼ ਜਦੋਂ ਵੀ ਅਸੀਂ ਵੀਡੀਓ ਪਾ ਰਹੇ ਹਾਂ, ਲਾਈਵ ਹੋ ਰਹੇ ਹਾਂ, ਤੁਹਾਨੂੰ ਇੱਥੇ ਵੀਡੀਓ ਮਿਲੇਗੀ। ਜੇ ਤੁਸੀਂ ਆਪਣੇ ਕੰਮ ਦੇ ਵਿੱਚ ਬਿਜ਼ੀ ਹੋ ਤਾਂ ਤੁਸੀਂ ਇੱਥੇ ਜਾ ਕੇ ਵੀਡੀਓ ਦੇਖ ਸਕਦੇ ਹੋ। ਜੇ ਇੱਥੇ ਦੇਖਣ ਦੇ ਵਿੱਚ ਵੀ ਤੁਹਾਨੂੰ ਕੋਈ ਦਿੱਕਤ ਆ ਰਹੀ ਆ ਤਾਂ ਆਪਣੇ ਚੈਨਲ ਦੀ ਪਲੇਲਿਸਟ ਬਣੀ ਹੋਈ ਆ, ਆਲ ਪਲੇਲਿਸਟ ਜ਼ਮੀਨ ਸੰਬੰਧੀ, ਉੱਥੇ ਜਾ ਕੇ ਵੀ ਤੁਸੀਂ ਸਾਰੀਆਂ ਵੀਡੀਓ ਦੇਖ ਸਕਦੇ ਹੋ। ਅੱਗੇ ਆਪਾਂ ਨੇ ਸਬਜੈਕਟਾਂ ਦੀ ਵੀਡੀਓ ਬਣਾਈਆਂ ਹੋਈਆਂ ਨੇ, ਬਿਆਨਾ, ਨਿਸ਼ਾਨਦੇਹੀ, ਫੀਲਡ ਬੁੱਕ, ਕੁਰਸੀਨਾਮਾ, ਤਤੀਮਾ, ਤਕਸੀਮ ਤੇ ਵਿਰਾਸਤ ਤੇ ਗੋਦਨਾਮਾ। ਇਹਦੀਆਂ ਵੀਡੀਓ ਪਹਿਲਾਂ ਤੋਂ ਆਪਣੇ ਚੈਨਲ ਤੇ ਪਈਆਂ ਹੋਈਆਂ ਨੇ। ਜੇਕਰ ਨਹੀਂ ਦੇਖੀਆਂ ਤਾਂ ਇੱਕ ਵਾਰ ਇਹਨਾਂ ਨੂੰ ਦੇਖਣ ਦੀ ਜ਼ਰੂਰ ਕੋਸ਼ਿਸ਼ ਕਰੋ, ਬਹੁਤ ਜ਼ਿਆਦਾ ਜਾਣਕਾਰੀ ਮਿਲੇਗੀ। ਹੁਣ ਜਿਹੜੀ ਆਪਾਂ ਗੱਲ ਕਰ ਰਹੇ ਸੀ, ਅਸੀਂ ਗਲਤੀ ਕਿੱਥੇ ਕਰ ਰਹੇ ਹਾਂ? ਅਸੀਂ ਗਲਤੀ ਕਰ ਰਹੇ ਹਾਂ ਇੱਥੇ ਜਦੋਂ ਆਪਾਂ ਨੇ ਆਪਣੀ ਡਾਟਾ ਭਰ ਲਿਆ, ਇੱਥੇ ਜਦੋਂ ਆਪਾਂ ਨੇ ਆਪਣਾ ਪਿੰਡ ਸਿਲੈਕਟ ਕਰ ਲਿਆ, ਨਾਮ ਸਿਲੈਕਟ ਕਰ ਲਿਆ, ਪਹਿਲਾਂ ਆਪਾਂ ਨੇ ਸਿਲੈਕਟ ਕਰਨਾ ਇੱਥੇ ਜ਼ਿਲ੍ਹਾ, ਤਹਿਸੀਲ, ਪਿੰਡ, ਸਾਲ। ਜਦੋਂ ਇਹਨੂੰ ਅੱਗੇ ਭਰਾਂਗੇ, ਅੱਗੇ ਸਾਡੇ ਕੋਲ ਚਾਰ ਆਪਸ਼ਨਾਂ ਆਉਣਗੀਆਂ। ਜਦੋਂ ਸਾਡੇ ਕੋਲ ਚਾਰ ਆਪਸ਼ਨਾਂ ਆ ਗਈਆਂ, ਉਸ ਫਰਦ ਨੂੰ ਅਸੀਂ ਕਿਸੇ ਵੀ ਤਰ੍ਹਾਂ Download ਕਰ ਸਕਦੇ ਹਾਂ। ਉਹ ਸਾਡੀ ਚੁਆਇਸ ਆ ਵੀ ਉਹਨੂੰ ਅਸੀਂ ਫਰਦ ਨੂੰ Download ਕਰਨਾ ਕਿਵੇਂ ਆ। ਚਾਹੇ ਉਹਨੂੰ ਮਾਲਕ ਦੇ ਨਾਂ ਤੇ Download ਕਰ ਲਓ, ਚਾਹੇ ਖਸਰਾ ਨੰਬਰ ਦੇ ਨਾਂ ਤੇ Download ਕਰ ਲਓ, ਚਾਹੇ ਉਹਨੂੰ ਖਤੌਨੀ ਦੇ ਨਾਂ ਤੇ Download ਕਰ ਲਓ, ਜਿਹੜੇ ਮਰਜ਼ੀ ਨਾਮ ਤੇ ਤੁਸੀਂ Download ਕਰ ਸਕਦੇ ਹੋ। ਪਰ ਇੱਥੇ ਇੱਕ ਜਦੋਂ ਤੁਸੀਂ ਆਪਣੀ ਪੁਰਾਣੀ ਤੋਂ ਪੁਰਾਣੀ ਜਾਂ ਇਹ ਨਵੀਂ ਫਰਦ ਆ, ਜਦੋਂ ਤੁਸੀਂ ਉਹਨੂੰ Download ਕਰੋਗੇ ਤਾਂ ਤੁਸੀਂ ਨੇ ਕੀ ਕਰਨਾ, ਜਦੋਂ ਇਹਦੇ ਵਿੱਚ ਆਪਾਂ ਜ਼ਿਆਦਾਤਰ ਨਾਮ ਤੇ, ਓਨਰ ਨੇਮ ਤੇ ਹੀ, ਆਪਣੇ ਜਿਹੜਾ ਨਾਮ ਹੁੰਦਾ ਉਹਦੇ ਨਾਮ ਤੇ ਹੀ ਜ਼ਿਆਦਾਤਰ ਆਪਾਂ ਫਰਦ Download ਕਰਦੇ ਹਾਂ। ਹੁਣ ਇੱਥੇ ਆਪਾਂ ਕਿਸੇ ਬੰਦੇ ਦਾ ਨਾਮ ਲੈ ਲਿਆ, ਆਪਾਂ ਇੱਥੇ ਇੱਕ ਬੰਦੇ ਦਾ ਨਾਮ ਲੈ ਲਿਆ ਜਸਵੀਰ ਸਿੰਘ, ਕਿਸੇ ਵੀ ਪਿੰਡ ਦਾ ਬੰਦਾ।
ਮੈਂ ਨੀਚੇ ਵੀ ਜਸਵੀਰ ਸਿੰਘ ਲਿਖਿਆ, ਉੱਪਰ ਵੀ ਜਸਵੀਰ ਸਿੰਘ ਲਿਖਿਆ, ਪਰ ਇੱਥੇ ਫਰਕ ਕੀ ਆ? ਜੇ ਅਸੀਂ ਇੰਗਲਿਸ਼ ਦੇ ਵਿੱਚ ਪਾਈਏ, ਕਈ ਬਾਈ ਤਾਂ JS ਪਾ ਕੇ VIR ਪਾਉਂਦੇ ਨੇ, ਕਈ ਵੀਰ ਜੇ ਅਸੀਂ ਗੱਲ ਕਰੀਏ JS Jasvir double E ਪਾ ਕੇ ਜਸਵੀਰ ਪਾਉਂਦੇ ਨੇ। ਪਰ ਜਦੋਂ ਤੁਸੀਂ ਨੇ ਫਰਦ Download ਕਰਨੀ ਆ, ਉਦੋਂ ਤੁਸੀਂ ਆਪਣਾ ਪੁਰਾਣਾ ਰਿਕਾਰਡ ਇੱਕ ਵਾਰੀ ਜ਼ਰੂਰ ਦੇਖਣਾ ਜੇ ਵੀ ਉੱਥੇ ਸਾਡੇ ਨਾਂ ਤੇ ਬੱਬਾ ਲਿਖਿਆ ਹੋਇਆ ਜਾਂ ਬਾਵਾ ਲਿਖਿਆ ਹੋਇਆ, ਬੱਬਾ ਲਿਖਿਆ ਹੋਇਆ ਜਾਂ ਸਾਡਾ ਬਾਵਾ ਲਿਖਿਆ ਹੋਇਆ। ਜੇਕਰ ਤੁਹਾਡੇ ਨਾਮ ਤੇ ਬੱਬਾ ਲਿਖਿਆ ਹੋਇਆ, ਚਾਹੇ ਤੁਹਾਡੇ ਡਾਕੂਮੈਂਟ ਦੇ ਵਿੱਚ ਬਾਵਾ, ਪਰ ਜੇ ਤੁਹਾਡੇ ਲੈਂਡ ਰਿਕਾਰਡ ਦੇ ਵਿੱਚ ਬੱਬਾ, ਤਾਂ ਤੁਸੀਂ ਬੱਬਾ ਭਰ ਕੇ ਹੀ ਫਰਦ Download ਕਰੋਗੇ, ਫਿਰ ਤੁਹਾਡੀ ਫਰਦ Download ਹੋਏਗੀ, ਨਹੀਂ ਤੁਹਾਡੀ ਫਰਦ Download ਨਹੀਂ ਹੋਵੇਗੀ। ਚਾਹੇ ਤੁਸੀਂ ਦਿੱਲੀ ਜਾਓ, ਦੱਖਣ ਜਾਓ, ਕਿਤੇ ਵੀ ਚਲੇ ਜਾਓ, ਤੁਹਾਡੀ ਫਰਦ Download ਨਹੀਂ ਹੋ ਸਕਦੀ। ਜੇ ਤੁਸੀਂ ਔਨ ਰਿਕਾਰਡ ਜਿਹੜੇ ਤੁਹਾਡੇ ਡਾਕੂਮੈਂਟ ਨੇ, ਚਾਹੇ ਤੁਹਾਡੇ ਸਰਟੀਫਿਕੇਟ ਨੇ ਸਟੱਡੀ ਵਾਈਜ਼ ਜਾਂ ਤੁਹਾਡੇ ਆਪਣੇ ਪ੍ਰੂਫ ਨੇ, ਜਿਵੇਂ ਆਧਾਰ ਕਾਰਡ, ਪੈਨ ਕਾਰਡ ਜਾਂ ਆਪਣਾ ਪਾਸਪੋਰਟ ਹੋ ਗਿਆ, ਜੇ ਤੁਹਾਡੇ ਔਨ ਪ੍ਰੂਫ ਤੇ ਜਿਹੜੇ ਉਹ ਤੇ ਬਾਵਾ ਲਿਖਿਆ ਹੋਇਆ, ਤੁਸੀਂ ਆਪਣੇ ਫਰਦ ਰਿਕਾਰਡ ਦੇ ਵਿੱਚ ਵੀ ਬਾਵਾ ਰਿਕਾਰਡ ਬਾਵਾ ਦਰਜ ਕਰਨਾ ਚਾਹੁੰਦੇ ਹੋ ਵੀ ਮੇਰਾ ਔਨ ਜੋ land record ਦੇ ਵਿੱਚ ਨਾਮ ਦਰਜ ਆ ਉਹਦੇ ਉੱਪਰ ਵੀ ਬਾਵਾ ਆਵੇ, ਫਿਰ ਤੁਹਾਨੂੰ ਇੱਕ ਫਰਦ ਬਦਰ ਦੀ ਐਪਲੀਕੇਸ਼ਨ ਦੇਣੀ ਪਊਗੀ। ਸੋ ਜਿੱਥੇ ਬਾਹਰ ਨੋਟਰੀ ਅਟੈਸਟਡ ਬੈਠੇ ਹੁੰਦੇ ਨੇ, ਉੱਥੋਂ ਆਪਣੇ ਇੱਕ ਲੈਟਰ ਟਾਈਪ ਹੋਊਗਾ, ਉਹਨਾਂ ਤੋਂ ਲੈਟਰ ਟਾਈਪ ਕਰਾਓ। ਜਿਹੜੇ ਵੀ ਤੁਹਾਡੇ ਮਤਲਬ ਓਰੀਜਨਲ ਪ੍ਰੂਫ ਨੇ ਉਹਦੀ ਫੋਟੋ ਕਾਪੀ ਅਟੈਸਟਡ ਕਰਕੇ ਫਰਦ ਦੀ ਕਾਪੀ ਲੈ ਕੇ ਕਿ ਸਾਡਾ ਇਹ ਨਾਮ ਚੱਲਦਾ, ਬਾਈ ਮਿਸਟੇਕ ਸਾਡਾ ਬੱਬੇ ਦੀ ਬਾਵੇ ਦੀ ਜਗ੍ਹਾ ਤੇ ਬੱਬਾ ਲਿਖਿਆ ਗਿਆ, ਹੁਣ ਇਹਨੂੰ ਬਾਵਾ ਕੀਤਾ ਜਾਵੇ, ਤਾਂ ਉਹ ਥੋੜੇ ਸਮੇਂ ਦੇ ਵਿੱਚ ਉੱਥੇ ਤੁਹਾਡਾ ਨਾਮ ਫਰਦ ਬਦਰ ਹੋ ਕੇ ਠੀਕ ਹੋ ਜਾਏਗਾ। ਨੰਬਰ 2 ਤੇ ਜਦੋਂ ਅਸੀਂ ਅਗਲੀ ਆਪਸ਼ਨ ਤੇ ਜਾਵਾਂਗੇ, ਸਾਨੂੰ ਬੱਬੇ ਦੀ ਜਗ੍ਹਾ ਤੇ ਬਾਵਾ ਲਿਖਣਾ ਪੈਣਾ, ਕਿਉਂਕਿ ਜਿਹੜਾ ਸਾਡਾ ਫਰਦ ਦਾ ਰਿਕਾਰਡ ਆ, ਜੇ ਹੁਣ ਅਸੀਂ ਫਰਦ ਦੀ ਗੱਲ ਕਰੀਏ, ਜੇ ਇੱਥੇ ਮੈਂ ਇੱਕ ਬੰਦੇ ਦੀ ਫਰਦ ਕੱਢਣੀ ਆ, ਜਿਹੜਾ ਫਰਦ ਤੇ ਨਾਮ ਹੈ, ਮੈਂ ਇੱਕ ਵਾਰ ਫਿਰ ਤੋਂ ਰਿਪੀਟ ਕਰ ਰਿਹਾ, ਜਿਹਨੇ ਵੀ ਮੇਰੇ ਭੈਣ ਭਰਾ ਜੁੜ ਰਹੇ ਨੇ, ਜਿਹੜਾ ਫਰਦ ਤੇ ਤੁਹਾਡਾ ਨਾਮ ਆ, ਚਾਹੇ ਉਹ ਇੱਕ ਬਿੰਦੀ ਦੀ ਵੀ ਘਾਟ ਕਿਉਂ ਨਾ ਹੋਵੇ। ਕਈ ਅਸੀਂ ਦੇਖਦੇ ਹਾਂ, ਜੇ ਮੰਨ ਲਓ ਸਿੰਘ, ਅਸੀਂ ਉੱਪਰ ਟਿੱਪੀ ਪਾਉਣੇ ਆ, ਸੱਸੇ ਸਿਹਾਰੀ ਉੱਪਰ ਟਿੱਪੀ ਘੱਗਾ ਸਿੰਘ, ਜੇਕਰ ਸਾਡੇ ਫਰਦ ਰਿਕਾਰਡ ਦੇ ਵਿੱਚ ਟਿੱਪੀ ਨਹੀਂ ਪਈ ਹੋਈ, ਫੇਰ ਵੀ ਤੁਹਾਡੀ ਫਰਦ Download ਨਹੀਂ ਹੋ ਸਕਦੀ। ਬਹੁਤ ਸਾਰੇ ਦੋਸਤਾਂ ਨੂੰ ਇਹ ਪ੍ਰੋਬਲਮ ਆ ਰਹੀ ਆ। ਅਸੀਂ ਨੇ ਇੱਕ ਵੱਡੀ ਵੀਡੀਓ ਪਾਈ ਹੋਈ ਸੀ ਕਿ ਘਰ ਬੈਠ ਕੇ ਕਰੋ ਮਿੰਟਾਂ ਦੇ ਵਿੱਚ ਫਰਦ Download. ਉਹਦੇ ਵਿੱਚ ਬਹੁਤ ਦੋਸਤਾਂ ਦੇ ਕਮੈਂਟ ਤੇ ਕਿ ਬਾਈ ਜੀ ਤੁਸੀਂ ਵੀਡੀਓ ਤਾਂ ਪਾਤੀ ਪਰ ਸਾਡੀ ਫਰਦ Download ਨਹੀਂ ਹੋ ਰਹੀ। ਉਹ ਬ੍ਰਦਰ ਤੁਸੀਂ ਮਤਲਬ ਟਰਸਟ ਕਰਿਓ ਮੇਰੇ ਤੇ, ਮੈਂ ਉਹ ਚੀਜ਼ ਨੂੰ ਖੁਦ ਤੇ ਇੰਪਲੀਮੈਂਟ ਕੀਤਾ। ਮੇਰਾ ਨਾਮ ਹੈਗਾ ਰਵਿੰਦਰ ਸ਼ਰਮਾ। ਜਦੋਂ ਅਸੀਂ ਨੇ ਜਿਹੜਾ ਮੇਰਾ ਲੈਂਡ ਰਿਕਾਰਡ ਦੇ ਵਿੱਚ ਆ, ਉਹ ਮੇਰਾ ਜਿਹੜੇ ਮੇਰੇ ਪ੍ਰੂਫ ਨੇ, ਆਧਾਰ ਕਾਰਡ, ਪੈਨ ਕਾਰਡ, ਪਾਸਪੋਰਟ ਜਾਂ ਮੇਰੀ ਫਰਦ ਤੇ ਨਾਮ ਆ, ਉਹ ਤੇ ਸੱਸੇ ਪੈਰ ਬਿੰਦੀ, ਸੱਸੇ ਪੈਰ ਬਿੰਦੀ ਰਾਰਾ ਮੰਮੇ ਕੰਨਾ ਸ਼ਰਮਾ, ਰਵਿੰਦਰ ਸ਼ਰਮਾ ਮੈਨੇ ਲਿਖਿਆ ਹੋਇਆ ਜਿਹੜੇ ਮੇਰੇ ਰਿਕਾਰਡ ਦੇ ਵਿੱਚ ਹੈਗਾ, ਆਲ ਪ੍ਰੂਫ ਦੇ ਵਿੱਚ। ਜਦੋਂ ਮੈਂ ਇੱਥੋਂ ਬਿੰਦੀ ਚੱਕਤੀ, ਫਿਰ ਮੈਂ ਫਰਦ ਕੱਢਣ ਦੀ ਕੋਸ਼ਿਸ਼ ਕੀਤੀ ਆਪਣੀ, ਤਾਂ ਮੇਰੀ ਫਰਦ ਡਾਟਾ ਨਾਟ ਫਾਊਂਡ। ਕਈ ਵਾਰੀ ਮੈਸੇਜ ਚੇਂਜ ਵੀ not found, record not found, ਉਹ ਅਲੱਗ-ਅਲੱਗ ਜਿੱਦਾਂ ਦਾ ਵੀ ਮਤਲਬ ਉਹਨੇ ਕੰਪਿਊਟਰ ਨੇ ਮੈਸੇਜ ਦੇਣਾ ਹੁੰਦਾ, ਉਦਾਂ ਦਾ ਸਾਨੂੰ ਉਹ ਮੈਸੇਜ ਦੇ ਦਿੰਦਾ ਤੇ ਉੱਥੇ ਆਊਗਾ ਨਾਟ ਰਿਕਾਰਡ ਫਾਊਂਡ। ਜਦੋਂ ਮੈਂ ਦੁਬਾਰਾ ਟਰਾਈ ਕੀਤਾ, ਮੈਂ ਇੱਥੇ ਬਿੰਦੀ ਪਾਤੀ, ਸੱਸੇ ਪੈਰ ਬਿੰਦੀ ਰਾਰਾ ਮੰਮੇ ਕੰਨਾ ਸ਼ਰਮਾ। ਜਦੋਂ ਮੈਂ ਬਿੰਦੀ ਪਾਤੀ, ਮੈਂ ਉਹਨੂੰ ਸਰਚ ਕੀਤਾ ਤਾਂ ਉਹਨੇ ਨਾਲ ਦੀ ਨਾਲ ਮੇਰੀ ਖੇਵਟ ਨੰਬਰ ਸ਼ੋਅ ਕਰਤਾ। ਖੇਵਟ ਤੋਂ ਬਾਅਦ ਆਪਾਂ ਕਲਿੱਕ ਕਰਾਂਗੇ ਕਿ ਹਾਂ ਅੱਗੇ ਆਪਣੀ ਉਹ ਰਕਬਾ ਸਾਰਾ Download, ਆਪਣੀ PDF ਬਣ ਕੇ ਫਰਦ Download ਹੋ ਕੇ ਆ ਜਾਊਗੀ। ਸੋ ਬਹੁਤ ਸਾਰੇ ਦੋਸਤਾਂ ਨੂੰ ਇਹ ਆਪਣੀ ਪ੍ਰੋਬਲਮ ਸੀ, ਇਸ ਕਰਕੇ ਤੁਹਾਡੀ ਫਰਦ Download ਨਹੀਂ ਹੋ ਰਹੀ। ਇਹ ਆਪਣਾ ਹੈਗੀ ਆ ਨਵੇਂ ਰਿਕਾਰਡ ਦੀ ਗੱਲ। ਜਿੰਨੀਆਂ ਜੇਕਰ ਤੁਸੀਂ ਨੇ ਇਹ ਨਵੀਂ ਫਰਦ Download ਕਰਨੀ ਆ ਤਾਂ ਉਹ ਫਰਦ ਨੂੰ Download ਕਰਨ ਤੋਂ ਪਹਿਲਾਂ ਆਪਣੇ ਔਨ ਰਿਕਾਰਡ ਫਰਦ ਦੇ ਵਿੱਚ, ਪੁਰਾਣੀ ਫਰਦ ਦੇ ਵਿੱਚ ਦੇਖੋ ਵੀ ਤੁਹਾਡਾ ਨਾਮ ਕੀ ਆ, ਤੁਹਾਡੇ ਫਾਦਰ ਸਾਹਿਬ ਦਾ ਨਾਮ ਕੀ ਆ, ਤੁਹਾਡੇ ਦਾਦਾ ਜੀ ਦਾ ਨਾਮ ਕੀ ਆ, ਜਿਹਦੇ ਨਾਂ ਤੇ ਰਕਬਾ। ਮੈਂ ਰਿਪੀਟ ਕਰ ਰਿਹਾ, ਜਿਹਦੇ ਨਾਂ ਤੇ ਰਕਬਾ, ਉਹ ਰਕਬੇ ਵਾਲੇ ਬੰਦੇ ਦਾ, ਚਾਹੇ ਲੇਡੀਜ਼ ਆ, ਜੈਂਟਸ ਆ, ਐਨੀਬਾਡੀ ਕੋਈ ਵੀ ਆ, ਤੁਸੀਂ ਉਹ ਦੇਖਣਾ ਵੀ ਉਹਦਾ ਨਾਮ ਪਾਇਆ ਹੋਇਆ ਕਿਵੇਂ ਆ। ਜਿੱਦਾਂ ਦਾ ਨਾਮ ਉਹਨਾਂ ਦਾ ਪਾਇਆ ਹੋਇਆ ਹੋਊਗਾ, ਉਹ ਹਿਸਾਬ ਤੇ ਤੁਹਾਡੀ ਆਪਣੀ ਫਰਦ Download ਹੋ ਜਾਏਗੀ। ਹੁਣ ਨੰਬਰ ਸੈਕਿੰਡ, ਅਸੀਂ ਫੋਟੋ ਤੇ ਤੁਸੀਂ ਕਲਿੱਕ ਕਰਕੇ ਦੇਖ ਵੀ ਨੰਬਰ 1 ਤੇ 2, ਇਹ ਨੰਬਰ ਹੈਗੀ 2 ਦੀ ਗੱਲ ਸੀ। ਮੈਂ ਨੰਬਰ 1 ਦੀ ਗੱਲ ਕਰਾਂ, ਪੁਰਾਣੀ ਫਰਦ ਦੀ ਗੱਲ ਕਰਾਂ। ਸੋ ਇਹ ਮੇਰੇ ਲਵੇ 1900 ਨੀਅਰ ਅਬਾਊਟ 81 82 ਦੀ ਫਰਦ ਹੈ। ਇਹ 1981 82 ਦੀ ਮੇਰੇ ਲਵੇ ਫਰਦ Download ਕੀਤੀ ਹੋਈ ਆ। ਇਹ ਫਰਦ Download ਮੈਂ ਥੋੜ੍ਹਾ ਜਿਹਾ ਨੇੜੇ ਕਰਕੇ ਤੁਹਾਨੂੰ ਦਿਖਾ ਦਾਂ। ਮੈਂ ਇਹ ਫਰਦ ਦੇ ਉੱਪਰ ਵੀ 1 2 3 ਲਿਖਿਆ ਹੋਇਆ। ਜੇਕਰ ਦੋਸਤ ਤੁਹਾਨੂੰ ਇਹ ਪਤਾ ਵੀ ਲੱਗਿਆ 1 2 3 ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਾਂ ਸਾਨੂੰ ਫਰਦ ਦੇ ਉੱਪਰ 1 2 3 ਸ਼ੋ ਹੋ ਗਿਆ ਸੀ। ਇਹ ਮੈਂਨੇ ਇਸ ਕਰਕੇ ਲਿਖਿਆ 1 2 3 ਕਿਉਂਕਿ ਜਦੋਂ ਮੈਂਨੇ ਉੱਥੇ ਨਾਮ ਭਰਿਆ, ਜੋ ਮੇਰਾ ਫਰੈਂਡ ਸੀ ਨਾਲ ਕਿ ਅਸੀਂ ਫਰਦ ਦੀ ਮਤਲਬ ਮਕਾਨ ਦੀ ਫਰਦ ਜਾਂ ਜ਼ਮੀਨ ਦੀ ਫਰਦ ਲੱਭ ਰਹੇ ਸੀ, ਉਹਦੇ ਦਾਦੇ ਜਾਂ ਪੜਦਾਦੇ ਤੋਂ ਅੱਗੇ ਪੀੜ੍ਹੀ ਦੇ ਨਾਮ ਤੇ। ਜਦੋਂ ਅਸੀਂ ਨੇ ਦਾਦਾ ਜੀ ਦਾ ਨਾਮ ਪਾਇਆ, ਉਹਨਾਂ ਦਾ ਨਾਮ ਲਿਖਿਆ, ਤਾਂ ਉਹਨਾਂ ਦੇ ਨਾਮ ਦੇ ਪਿੱਛੇ ਰਾਮ ਸੀ। ਜਿਵੇਂ ਅਸੀਂ ਐਗਜ਼ਾਮਪਲ ਲੈ ਲਈਏ, ਜਿਵੇਂ ਮੈਨੂੰ ਫਰਦ ਦਿੱਤੀ ਉਸ ਵੀਰ ਨੇ ਆਤਮਾ ਰਾਮ। ਜਦੋਂ ਅਸੀਂ ਨੇ ਆਤਮਾ ਰਾਮ ਭਰਿਆ, ਪੁੱਤਰ ਹਰਨਾਮ, ਜਦੋਂ ਅਸੀਂ ਇਹ ਦੋਨੇ ਚੀਜ਼ਾਂ ਕਰਕੇ ਉਹਨੂੰ ਸਰਚ ਕੀਤਾ ਤਾਂ ਸਾਡੀ ਫਰਦ Download ਨਹੀਂ ਹੋਈ। ਫਿਰ ਅਸੀਂ ਨੇ ਕੀ ਕੀਤਾ, ਕੱਲਾ ਆਤਮਾ ਰਾਮ ਭਰਿਆ ਤਾਂ ਫਿਰ ਵੀ ਸਾਡੀ ਫਰਦ Download ਨਹੀਂ ਹੋਈ, ਕਿਉਂਕਿ ਜਿਵੇਂ ਉਹਨਾਂ ਨੇ ਰਿਕਾਰਡ ਦੇ ਵਿੱਚ ਨਾਮ ਸੇਵ ਕੀਤੇ ਹੋਏ ਸੀ ਉਵੇਂ ਹੈ। ਸਾਨੂੰ 2-3 ਦਿਨ ਤਾਂ ਲੱਗ ਗਏ, ਪਰ ਅਸੀਂ ਇਹ ਕਹਿੰਦੇ ਵੀ ਤੁਹਾਨੂੰ 2-3 ਦਿਨ ਨਾ ਲੱਗਣ, ਤੁਹਾਨੂੰ ਸਿਰਫ 2 ਤੋਂ 3 ਮਿੰਟ ਹੀ ਲੱਗਣ ਆਪਣੀ ਫਰਦ ਪੁਰਾਣੀ ਤੋਂ ਪੁਰਾਣੀ Download ਕਰਨ ਲਈ। ਹੁਣ ਜਿਹੜੇ ਸਪੋਜ਼ ਕਰੋ ਮੇਰੇ ਦਾਦਾ ਜੀ ਦੇ ਨਾਮ ਤੇ ਮੈਨੇ ਫਰਦ ਕੱਢਣੀ ਆ, ਮੈਂ ਸਭ ਤੋਂ ਪਹਿਲਾਂ ਨਾਮ ਲਿਖੂ ਮੇਰੇ ਦਾਦਾ ਜੀ ਦਾ। ਫਰਦ ਤਾਂ ਨਿਕਲੂ ਸਾਡੇ ਦਾਦੇ ਪੜਦਾਦਿਆਂ ਦੇ ਨਾਂ ਤੇ ਜੇਕਰ ਉਹਨਾਂ ਦੇ ਨਾਮ ਤੇ ਰਿਕਾਰਡ ਹੈ, ਜ਼ਮੀਨ ਹੈ। ਉਹ ਸਾਡਾ ਚਾਹੇ ਘਰ ਹੋ ਸਕਦਾ, ਚਾਹੇ ਸਾਡੀ ਖੇਤ ਵਾਲੀ ਜ਼ਮੀਨ ਹੋ ਸਕਦੀ ਆ, ਚਾਹੇ ਸਾਡੀ ਕੋਈ ਰੂੜੀ ਹੋ ਸਕਦੀ ਆ, ਚਾਹੇ ਜੇਕਰ ਅਸੀਂ ਨੇ ਕੋਈ ਜ਼ਮੀਨ ਖਰੀਦੀ ਆ, ਚਾਹੇ ਕੋਈ ਉਹ ਹੋ ਸਕਦੀ ਆ, ਪਰ ਉਹ ਬੰਦੇ ਦੇ ਨਾਮ ਤੇ ਕੋਈ ਨਾ ਕੋਈ ਜਗ੍ਹਾ ਹੋਣੀ ਜ਼ਰੂਰੀ ਆ, ਫਿਰ ਤੁਸੀਂ ਉਹ ਫਰਦ ਕੱਢ ਸਕਦੇ ਹੋ। ਪਹਿਲਾਂ ਤੁਸੀਂ ਆਪਣੇ ਦਾਦਾ ਜੀ ਦਾ ਨਾਮ ਲਿਖਣਾ, ਫਿਰ ਤੁਸੀਂ ਅੱਗੇ ਆਪਣੇ ਪੜਦਾਦਾ ਜੀ ਦਾ ਨਾਮ ਪਾਉਣਾ, ਠੀਕ ਆ। ਫਿਰ ਤੁਸੀਂ ਇੱਕ ਪੀੜ੍ਹੀ ਦਾ ਨਾਮ ਹੋਰ ਪਾਉਣਾ ਆਪਣੇ ਪੜਦਾਦਾ ਜੀ ਤੋਂ ਅੱਗੇ ਦਾ ਨਾਮ। ਜੇ ਮੰਨ ਲਓ ਹੁਣ ਮੇਰੇ ਦਾਦਾ ਜੀ ਦਾ ਨਾਮ ਆਤਮਾ ਰਾਮ ਆ, ਪੁੱਤਰ ਹਰਨਾਮ ਰਾਮ। ਜਦੋਂ ਮੈਂ ਹਰਨਾਮ ਰਾਮ ਪਾਉਂਗਾ, ਉਹ ਡਾਟਾ ਸ਼ੋਅ ਨਹੀਂ ਕਰਨਾ, ਕਿਉਂਕਿ ਮੈਂ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਮੈਂ ਇੱਥੇ ਬਿੰਦੀ ਨਹੀਂ ਪਾਈ ਆਪਣੇ ਨਾਂ ਦੇ ਪਿੱਛੇ, ਇਕੱਲਾ ਸ਼ਰਮਾ ਲਿਖ ਲਿਆ, ਮੇਰੀ ਫਰਦ Download ਨਹੀਂ ਹੋਈ। ਜਦੋਂ ਮੈਂ ਇੱਥੇ ਬਿੰਦੀ ਪਾਤੀ ਰਿਕਾਰਡ ਦੇ ਵਿੱਚ, ਕਿਉਂਕਿ ਜੋ ਮੇਰੇ ਡਾਕੂਮੈਂਟ ਨੇ ਉੱਥੇ ਬਿੰਦੀ ਲਿਖੀ ਹੋਈ ਆ, ਤਾਂ ਫਰਦ ਨੇ ਮੈਂ ਕਲਿੱਕ ਕੀਤਾ, ਫਰਦ ਨਾਲ ਦੀ ਨਾਲ Download ਹੋਣੀ ਸ਼ੁਰੂ ਹੋ ਗਈ। ਫਿਰ ਤੁਸੀਂ ਉੱਥੇ ਨਾਮ ਪਹਿਲਾਂ ਦਾਦਾ ਜੀ ਦਾ, ਫਿਰ ਪੜਦਾਦਾ ਜੀ ਦਾ। ਉੱਥੇ ਤੁਸੀਂ ਇਹ ਦੇਖਣਾ ਵੀ ਅਸੀਂ ਆਪਣੇ ਦਾਦਾ ਜੀ ਦੇ ਸਿੰਘ ਲਾਉਣਾ ਜਾਂ ਕੱਲਾ ਨਾਮ ਲਿਖਣਾ, ਜਾਂ ਜਿਹੜਾ ਤੁਹਾਡਾ ਪੜਦਾਦਾ ਜੀ ਆ ਗਏ ਅੱਗੇ ਉਹਨਾਂ ਦਾ ਸਿੰਗਲ ਨਾਮ ਲਿਖਣਾ, ਅੱਗੇ ਉਹਨਾਂ ਦੇ ਨਾਮ ਤੇ ਸਿੰਘ ਲਾਉਣਾ। ਜੇ ਉਸ ਤੋਂ ਵੀ ਅਸੀਂ ਅਗਲੀ ਪੀੜ੍ਹੀ ਤੇ ਜਾਣਾ ਤਾਂ ਪਹਿਲਾਂ ਸਿੰਗਲ ਨਾਮ ਲਿਖਣਾ, ਪਹਿਲਾਂ ਸਿੰਗਲ ਨਾਮ ਲਿਖਣਾ, ਫਿਰ ਉਹਦੇ ਨਾਂ ਤੇ ਪਿੱਛੇ ਲਾਉਣਾ ਵੀ ਚੰਦ ਆ ਜਾਂ ਜੇ ਕੋਈ ਲੇਡੀਜ਼ ਆ ਤਾਂ ਕੌਰ ਆ, ਠੀਕ ਆ। ਕਈ ਵਾਰੀ ਅਸੀਂ ਗੋਤ ਵੀ ਲਾ ਦਿੰਦੇ ਹਾਂ, ਵੈਸੇ ਗੋਤ ਲੱਗਣ ਦਾ ਰਿਵਾਜ ਮੈਨੂੰ ਇਹ ਲੱਗਦਾ ਵੀ ਥੋੜੇ ਟਾਈਮ ਪਹਿਲਾਂ ਹੀ ਹੋਇਆ, ਸ਼ਾਇਦ ਇੰਨਾ ਪੁਰਾਣਾ ਨਹੀਂ ਸੀ। ਜੇ ਅਸੀਂ ਥੋੜਾ ਜਿਹਾ 40 45 ਸਾਲ ਜਾਂ 35 ਸਾਲ ਪਿੱਛੇ ਜਾਈਏ ਤਾਂ ਉਦੋਂ ਸ਼ਾਇਦ ਨਾ ਹੋ ਸਕੇ। ਤਾਂ ਜੇਕਰ ਲੱਗਦਾ ਵੀ ਹੈ ਕਿਸੇ ਨਾ ਕਿਸੇ ਫਰਦ ਦੇ ਵਿੱਚ ਤੁਸੀਂ ਨੇ ਦੇਖਿਆ ਵੀ ਗੋਤ ਸ਼ੋਅ ਕਰ ਰਿਹਾ, ਤਾਂ ਤੁਸੀਂ ਉੱਥੇ ਜਾ ਕੇ ਦੇਖ ਵੀ ਸਕਦੇ ਹੋ। ਤਾਂ ਤੁਸੀਂ ਇਹ ਤਿੰਨ ਨਾਮ ਸ਼ੋਅ ਕਰਨੇ ਨੇ ਆਪਣੀ ਫਰਦ ਦੇ ਵਿੱਚ। ਜਦੋਂ ਤੁਸੀਂ ਉੱਥੇ ਸਰਚ ਕਰਨਾ ਆਪਣੇ ਦਾਦਾ ਜੀ ਦਾ ਨਾਮ, ਉੱਥੇ ਸਿੰਘ ਹਟਾ ਕੇ ਸਿੰਗਲ ਨਾਮ ਦੇ ਨਾਲ ਦੇਖੋ। ਫਿਰ ਜੋ ਅਗਲੇ ਪੜਦਾਦੇ ਦਾ ਨਾਮ ਲਿਖਣਾ, ਉੱਥੇ ਸਿੰਗਲ ਨਾਮ ਲਿਖੋ। ਜਦੋਂ ਅਗਲੀ ਤੀਜੀ ਪੀੜ੍ਹੀ ਦਾ ਨਾਮ ਲਿਖਣਾ, ਉਦੋਂ ਸਿੰਗਲ ਨਾਮ ਲਿਖ ਕੇ ਦੇਖੋ। ਤੁਹਾਨੂੰ ਟਰਾਈ ਕਰਨੀ ਪੈਣੀ ਆ ਥੋੜੀ ਜੀ। ਇਹ ਅਸੀਂ ਨੇ ਬਹੁਤ ਹੀ ਪੁਰਾਣੀ ਫਰਦ ਕੱਢੀ ਹੋਈ ਆ, ਇਹ ਅਸੀਂ ਨੇ ਇਦਾਂ ਹੀ ਕੱਢੀ ਆ। ਸੋ ਦੋਸਤਾਂ ਦੇ ਕਮੈਂਟ ਤੇ ਕਿ ਸਾਨੂੰ ਨਵੀਂ ਤਾਂ ਨਵੀਂ, ਸਾਡੀ ਨਾ ਨਵੀਂ ਫਰਦ Download ਹੋ ਰਹੀ ਹੈ ਨਾ ਪੁਰਾਣੀ ਹੋ ਰਹੀ ਹੈ। ਸੋ ਸਾਡੀਆਂ ਇੱਥੇ ਗਲਤੀਆਂ ਹੋ ਰਹੀਆਂ ਨੇ, ਇਸ ਕਰਕੇ ਸਾਨੂੰ ਸਾਡੀ ਫਰਦ Download ਨਹੀਂ ਹੋ ਰਹੀ। ਤਾਂ ਅਸੀਂ ਗਾਰੰਟੀ ਦੇ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਵੀ ਤੁਸੀਂ ਇਹ ਸਾਈਟ ਤੇ ਬਹੁਤ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਘਰ ਬੈਠ ਕੇ ਆਪਣੇ ਡਾਟੇ ਨੂੰ ਦੇਖ ਸਕਦੇ ਹੋ। ਅਸੀਂ ਨਿਸ਼ਾਨਦੇਹੀ ਕਰਾਈ ਆ ਜਾਂ ਕੋਈ ਇੰਤਕਾਲ ਕਰਾਇਆ, ਕੋਈ ਜ਼ਮੀਨ ਵੇਚੀ ਆ, ਖਰੀਦੀ ਆ, ਕੋਈ ਨਵਾਂ ਇੰਤਕਾਲ ਹੋਇਆ ਸਾਡੇ ਨਾਂ ਤੇ, ਜਾਂ ਕੋਈ ਅਸੀਂ ਨੇ ਆਪਣਾ ਫਰਦ ਬਦਰ ਕਰਵਾਇਆ, ਨਾਮ ਦਰਜ ਕਰਵਾਇਆ, ਜਾਂ ਕਿਸੇ ਨੇ ਜ਼ਮੀਨ ਗਹਿਣੇ ਲਈ ਆ ਜਾਂ ਗਹਿਣੇ ਤੋਂ ਫੱਕ ਕਰਵਾਈ ਆ, ਹਰੇਕ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਤੁਹਾਡੀ ਫਰਦ ਦੇ ਵਿੱਚ ਮਿਲੇਗੀ।
ਤੁਸੀਂ ਜਿੱਥੇ ਅਸੀਂ ਆਪਣੀ ਜ਼ਮੀਨ ਦੇ ਮਾਸਟਰ ਹੁੰਦੇ ਆ ਵੀ ਸਾਡੀ ਜ਼ਮੀਨ ਇੰਨੀ ਆ, ਇੰਨੇ ਕਿੱਲੇ ਆ, ਇੰਨੀਆਂ ਕਨਾਲਾਂ, ਉੱਥੇ ਤਾਂ ਅਸੀਂ ਦਾਅਵਾ ਰੱਖਦੇ ਆ, ਪਰ ਸਾਨੂੰ ਫਰਦ ਦੇ ਉੱਪਰ ਸਾਡਾ ਬਿਲਕੁਲ ਵੀ ਦਾਅਵਾ ਨਹੀਂ ਹੁੰਦਾ। ਕਹਿਣ ਦਾ ਭਾਵ ਸਾਡੀ ਫਰਦ ਬਾਰੇ ਜਾਣਕਾਰੀ ਨਹੀਂ ਹੁੰਦੀ। ਜੋ ਤੁਸੀਂ ਫਰਦ ਬਾਰੇ ਆਪਣੀ ਜਾਣਕਾਰੀ ਰੱਖੋਗੇ, ਫਿਰ ਤੁਹਾਨੂੰ ਹਰੇਕ ਚੀਜ਼ ਬਾਰੇ ਜਾਣਕਾਰੀ ਸ਼ੁਰੂ ਹੋ ਜੂ। ਫਰਦ ਦਾ ਜੋ ਸਭ ਤੋਂ ਇੰਪੋਰਟੈਂਟ ਕਾਲਮ ਆ, ਉਹ 8ਵਾਂ ਨੰਬਰ ਆ। 8ਵੇਂ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਕੀ ਵੇਚਿਆ, ਕੀ ਖਰੀਦਿਆ। ਜਿੰਨੇ ਵੀ ਤੁਹਾਡੀ ਖੇਵਟ ਦੇ ਵਿੱਚ ਬੰਦੇ ਆ ਰਹੇ ਨੇ, ਤੁਸੀਂ ਆਪਣਾ ਕੀ ਜਿੰਨੀ ਵੀ ਖੇਵਟ ਦੇ ਵਿੱਚ ਹੈ, ਜੇ ਕੋਈ ਲੈਣ ਦੇਣ ਬੰਦਾ ਕਰਦਾ, ਤੁਹਾਨੂੰ ਲੱਗਦਾ ਵੀ ਕਿਤੇ ਕੋਈ ਸਾਡੇ ਨੰਬਰ ਤਾਂ ਨਹੀਂ ਹੱਲੇ, ਠੀਕ ਆ। ਜੇ ਕੋਈ ਤਕਸੀਮ ਪੈ ਕੇ ਵੀ ਅਸੀਂ ਕਰਵਾ ਰਹੇ ਹਾਂ, ਫਿਰ ਵੀ ਇੱਥੇ ਸ਼ੋਅ ਹੁੰਦਾ ਹਰੇਕ ਡਾਟਾ, ਠੀਕ ਆ। ਜੇ ਅਸੀਂ ਮਾਲਕੀ ਦੇਖਣੀ ਆ ਤਾਂ ਸਾਨੂੰ 3 ਨੰਬਰ ਦੇ ਵਿੱਚ ਸ਼ੋਅ ਕਰਦਾ ਸਾਡਾ ਡਾਟਾ। ਜੇ ਅਸੀਂ ਕਾਸ਼ਤਕਾਰ ਦੇਖਣੇ ਨੇ ਤਾਂ ਸਾਨੂੰ 4 ਨੰਬਰ ਦੇ ਵਿੱਚ ਸ਼ੋਅ ਕਰਦਾ ਸਾਡਾ ਡਾਟਾ। ਜੇ ਅਸੀਂ ਫਰਦ ਦਾ ਟੋਟਲ ਸਪੋਜ਼ ਕਰੋ ਇਹ 161 ਕਨਾਲ ਜਾਂ 162 ਕਨਾਲ ਦੀ ਫਰਦ ਆ, ਤਾਂ ਉਹਦੇ ਐਂਡ ਤੇ ਲਿਖਿਆ ਹੁੰਦਾ ਮੀਜ਼ਾਨ, ਐਂਡ ਤੇ ਇੱਕ ਸ਼ਬਦ ਲਿਖਿਆ ਹੁੰਦਾ ਮੀਜ਼ਾਨ। ਉਹ ਵੀ ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਇਸ ਤਰ੍ਹਾਂ ਤੁਸੀਂ ਆਪਣੇ ਘਰ ਬੈਠ ਕੇ ਫਰਦ ਕੱਢ ਸਕਦੇ ਹੋ ਬਹੁਤ ਆਸਾਨੀ ਦੇ ਨਾਲ। ਤੁਹਾਡੀ ਫਰਦ ਦੇ ਐਂਡ ਤੇ ਮੀਜ਼ਾਨ ਸ਼ਬਦ ਹੋਊਗਾ। ਮੀਜ਼ਾਨ ਦਾ ਮਤਲਬ ਹੁੰਦਾ ਕੁੱਲ ਜੋੜ, ਵੀ ਜਿੰਨੀ ਸਾਡੀ ਫਰਦ ਦੇ ਵਿੱਚ, ਇਹ ਫਰਦ ਦੀ ਖੇਵਟ ਆ ਜਿਹੜੀ, ਖੇਵਟ ਦੇ ਵਿੱਚ ਟੋਟਲ ਕਿੰਨੇ ਕਨਾਲ ਜ਼ਮੀਨ ਆ, 150 ਕਨਾਲ ਆ, 200 ਕਨਾਲ ਆ, 120 ਕਨਾਲ ਆ, ਐਨੀ ਵੀ ਮਤਲਬ ਕੁਛ ਵੀ ਆ, ਕਿੰਨੀ ਵੀ ਆ, ਤਾਂ ਫਰਦ ਦੇ ਐਂਡ ਤੇ ਤੁਸੀਂ ਦੇਖ ਸਕਦੇ ਹੋ ਕਿ ਮੀਜ਼ਾਨ, ਜਿੱਥੇ ਮੀਜ਼ਾਨ ਲਿਖਿਆ ਹੋਇਆ ਉੱਥੇ ਸਮਝ ਲਓ ਵੀ ਹਾਂ ਅੱਗੇ ਲਿਖਿਆ ਹੋਇਆ, ਸਪੋਜ਼ ਕਰੋ 161 ਕਨਾਲ ਆ, ਠੀਕ ਆ, 161 ਕਨਾਲ 7 ਮਰਲੇ। ਤਾਂ ਜਿਹੜੀ ਸਾਡੀ ਜਿੱਥੇ ਮੀਜ਼ਾਨ ਲਿਖਿਆ ਹੁੰਦਾ ਉੱਥੇ ਕੁੱਲ ਨਹੀਂ ਲਿਖਿਆ ਹੁੰਦਾ। ਕੁੱਲ ਤਾਂ ਮੈਂ ਤੁਹਾਨੂੰ ਇੱਕ ਸਮਝਾਉਣ ਦੇ ਲਈ ਦੱਸ ਰਿਹਾ ਕਿ ਜਿਹੜਾ ਮੀਜ਼ਾਨ ਆ, ਮੀਜ਼ਾਨ ਦਾ ਮਤਲਬ ਹੁੰਦਾ ਕੁੱਲ ਜੋੜ। ਮੀਜ਼ਾਨ ਲਿਖ ਕੇ ਅੱਗੇ ਉਹਨਾਂ ਨੇ 161 ਕਨਾਲ 7 ਮਰਲੇ ਇਹ ਵੀ ਲਿਖਿਆ ਹੁੰਦਾ ਕਿ ਇਹ ਮਜ਼ਰੂਆ ਜਾਂ ਗੈਰ ਮਜ਼ਰੂਆ, ਕਿ ਇਹ ਵਾਹੀ ਯੋਗ ਆ ਜਾਂ ਗੈਰ ਵਾਹੀ ਯੋਗ ਆ, ਕਿੰਨੀ ਜ਼ਮੀਨ ਆਉਂਦੀ ਆ, ਕਿੰਨੇ ਹੈਕਟੇਅਰ, ਸਟੇਅਰ, ਹਟੇਅਰ, A to Z ਇਹ ਲਾਸਟ ਕਾਲਮ ਦੇ ਉੱਪਰ ਤੁਹਾਨੂੰ ਜਾਣਕਾਰੀ ਮਿਲੂਗੀ। ਜਦੋਂ ਅਸੀਂ ਫਰਦ ਦੇ ਬਿਲਕੁਲ ਲਾਸਟ ਪੇਜ ਤੇ ਜਾਵਾਂਗੇ, ਤੁਹਾਨੂੰ ਇੱਥੇ ਸਾਰੀ ਜਾਣਕਾਰੀ ਮਿਲੂਗੀ। ਸੋ ਕਮੈਂਟ ਕਰਕੇ ਦੱਸਿਓ ਇਹ ਵੀਡੀਓ ਆਪਾਂ ਨੂੰ ਕਿੱਦਾਂ ਦੀ ਲੱਗੀ। ਤਾਂ ਫਰਦ ਬਾਰੇ ਜੇ ਕਿਸੇ ਦਾ ਕੋਈ ਕੁਐਸਚਨ ਹੈ, ਮੈਨੂੰ ਨਹੀਂ ਲੱਗਦਾ ਵੀ ਕੋਈ ਸਵਾਲ, ਇੱਕ ਵਾਰੀ ਆਪਾਂ ਚੈੱਕ ਕਰਕੇ ਦੇਖ ਲਈਏ ਤਾਂ ਸੋ ਗੁਰਵਿੰਦਰ ਸਿੰਘ ਜੀ, ਧੰਨਵਾਦ ਬਾਈ ਜੀ, thank you so much. ਜਿੰਨੇ ਵੀ ਆਪਣੇ ਨਾਲ ਭਰਾ, ਭੈਣਾਂ, ਵੀਰ ਜੋ ਵੀ ਆਪਣੇ ਨਾਲ ਜੁੜੇ ਨੇ। ਸੋ ਇਹ ਦੋਸਤੋ, ਆਪਾਂ ਅੱਜ ਇੱਕ ਲਾਈਵ ਸੈਸ਼ਨ ਰੱਖਿਆ ਸੀ, ਬਾਕੀ ਤੁਹਾਡੇ ਕਮੈਂਟਾਂ ਦੇ ਆਧਾਰ ਤੇ ਤੁਸੀਂ ਦੱਸ ਸਕਦੇ ਹੋ ਵੀ ਇਹ ਕਿੱਦਾਂ ਦਾ ਲੱਗਿਆ। ਜੇ ਤੁਹਾਨੂੰ ਲਾਈਵ ਥੋੜ੍ਹਾ ਜਿਹਾ ਜਾਣਕਾਰੀ ਵੱਧ ਮਿਲੇਗੀ ਵੀਡੀਓ ਨਾਲੋਂ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ, ਤਾਂ ਆਪਾਂ ਹਫ਼ਤੇ 'ਚ 2 ਦਿਨ, 3 ਦਿਨ, ਜਦੋਂ ਵੀ ਤੁਹਾਡੀ ਰਿਕੁਆਇਰਮੈਂਟ ਹੋਏਗੀ ਉਸ ਹਿਸਾਬ ਨਾਲ ਆਪਾਂ ਲਾਈਵ ਹੁੰਦੇ ਰਹਾਂਗੇ। ਤੇ ਤੁਹਾਡੇ ਇੱਕ ਸਵਾਲ ਵੀ ਤੇ ਤਾਂ ਸਰ ਦੇ ਨਾਲ ਵੀ ਆਪਾਂ ਲਾਈਵ ਸੈਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬਹੁਤ ਜਲਦ, ਤੇ ਉਹਦੀ ਇੱਕ ਅਸੀਂ ਪੋਸਟ ਪਾਵਾਂਗੇ ਵੀ ਹਾਂ ਅਸੀਂ ਇੰਨੀ ਤਰੀਕ ਨੂੰ ਇੰਨੇ ਵਜੇ ਲਾਈਵ ਹੋਣ ਜਾ ਰਹੇ ਹਾਂ, ਤਾਂ ਉਸ ਦਿਨ ਸਾਰੇ ਦੋਸਤਾਂ ਨੇ ਦੱਬ ਕੇ ਸਾਥ ਦੇਣਾ। ਜਿਹੜੇ ਤੁਹਾਡੇ ਸਵਾਲ ਹੋਣਗੇ ਤਾਂ ਸ਼ਾਰਟ ਦੇ ਵਿੱਚ ਸਵਾਲ ਕਰੋ ਤਾਂ ਕਿ ਹਰ ਇੱਕ ਸਵਾਲ ਦਾ ਜਵਾਬ ਅਸੀਂ ਦੇ ਸਕੀਏ। ਸੋ ਜਿੰਨੇ ਵੀ ਸਾਡੇ ਸਬਜੈਕਟ ਨੇ, ਇੱਕ ਵਾਰੀ ਮੈਂ ਤੁਹਾਡੇ ਨਾਲ ਸਬਜੈਕਟਾਂ ਦੀ ਗੱਲ ਸਾਂਝੀ ਕਰਾਂ, ਜਿਵੇਂ ਫਰਦ ਬਦਰ ਹੋ ਗਿਆ, ਤਤੀਮਾ ਹੋ ਗਿਆ, ਇੰਤਕਾਲ ਹੋ ਗਿਆ, ਵਿਰਾਸਤ ਹੋ ਗਈ, ਤਕਸੀਮ ਹੋ ਗਈ। ਤਕਸੀਮ ਦੇ ਬਾਰੇ ਤੁਹਾਡੇ ਬਹੁਤ ਸਵਾਲ ਤੇ ਅਸੀਂ ਇੱਕ ਵੱਡੀ ਵੀਡੀਓ ਪਾਈ ਹੋਈ ਆ ਐਸਡੀਐਮ ਸਾਹਿਬ ਦੇ ਨਾਲ। ਸੋ ਆਉਣ ਵਾਲੇ ਕੁਝ ਦਿਨਾਂ ਬਾਅਦ ਅਸੀਂ ਇੱਕ ਤਹਿਸੀਲਦਾਰ ਸਾਹਿਬ ਨੂੰ ਵੀ ਮਿਲਣ ਜਾ ਰਹੇ ਹਾਂ, ਉਹਨਾਂ ਦੇ ਨਾਲ ਵੀ ਬਹੁਤ ਅਸੀਂ ਡੂੰਘੀਆਂ ਗੱਲਾਂ ਕਰਨੀਆਂ ਨੇ। ਸੋ ਇਹ ਚੈਨਲ ਨੂੰ ਤੁਹਾਡੇ ਸਦਕਾ ਦੀ ਜਿੰਨੀ ਵੀ ਵੀਡੀਓ ਆਉਂਦੀਆਂ ਨੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਕੋਲ ਪਹੁੰਚ ਸਕੇ। ਸੋ ਸਾਡੀ ਗੱਲਬਾਤ ਕਰਨ ਦਾ ਢੰਗ ਕਿੱਦਾਂ ਦਾ, ਜਾਂ ਆਪਾਂ ਅੱਜ ਲਾਈਵ ਹੋਏ ਆ, ਸਾਡਾ ਗੱਲਬਾਤ ਕਰਨ ਦਾ ਮੇਰਾ ਢੰਗ ਕਿੱਦਾਂ ਦਾ, ਸਰ ਦਾ ਕਿੱਦਾਂ ਦਾ, ਅਸੀਂ ਆਪਣੇ ਵਿੱਚ ਹੋਰ ਕੀ ਸੁਧਾਰ ਕਰ ਸਕਦੇ ਹਾਂ, ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਣ, ਤੁਹਾਡੀ ਕੀ ਕੀ ਰਿਕੁਆਇਰਮੈਂਟ ਆ, ਠੀਕ ਹੈ, ਕੀ ਕੀ ਇਹ ਸਵਾਲਾਂ ਦੇ ਸੰਬੰਧ ਵਿੱਚ ਤੁਹਾਡੀਆਂ ਜ਼ਰੂਰਤਾਂ ਨੇ। ਸੋ ਸਾਡੀ ਪੂਰੀ ਟੀਮ ਦੀ ਕੋਸ਼ਿਸ਼ ਇਹੀ ਆ ਕਿ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇ। ਸੋ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਮਿਲੂਗਾ। ਜੇਕਰ ਤੁਸੀਂ ਕੰਟੀਨਿਊ ਸਾਡੀ ਵੀਡੀਓ ਨਹੀਂ ਦੇਖ ਰਹੇ ਜਾਂ ਤੁਹਾਨੂੰ ਵੀਡੀਓ ਨਹੀਂ ਮਿਲ ਰਹੀ ਤਾਂ ਤੁਸੀਂ ਟੈਲੀਗ੍ਰਾਮ ਗਰੁੱਪ ਤੇ Punjab de Heere 1 ਜ਼ਮੀਨ ਫਰਦ ਸੰਬੰਧੀ ਜਾਣਕਾਰੀ, ਇਹ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਸੋ ਕਮੈਂਟ ਕਰਕੇ ਦੱਸਣਾ ਜਾਣਕਾਰੀ ਕਿੱਦਾਂ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you so much.